ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four seven Punjab. Cabinet ਮੰਤਰੀ ਹਰਭਜਨ ਸਿੰਘ ETO ਨੇ ਅੰਮ੍ਰਿਤਸਰ ਸੋਹੀਆਂ ਫਤਿਹਗੜ੍ਹ ਚੂੜੀਆਂ ਸੜਕ ਦਾ ਅਚਾਨਕ ਨਿਰੀਖਣ ਕੀਤਾ। ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ETO ਨੇ ਕੱਲ ਅੰਮ੍ਰਿਤਸਰ ਸੋਹੀਆਂ ਫਤਿਹਗੜ੍ਹ ਚੂੜੀਆਂ ਸੜਕ ਤੇ ਹੋ ਰਹੇ ਨਿਰਮਾਣ ਕੰਮ ਦਾ ਅਚਾਨਕ ਨਿਰੀਖਣ ਕੀਤਾ। ਲੋਕ ਨਿਰਮਾਣ ਵਿਭਾਗ ਦੀ ਤਰਫ ਤੋਂ ਇਸ ਸੜਕ ਨੂੰ ਚੌੜਾ ਤੇ ਮਜ਼ਬੂਤ ਬਣਾਉਣ ਦਾ ਕੰਮ ਜਾਰੀ ਹੈ, ਜੋ ਕਰਤਾਰਪੁਰ ਸਾਹਿਬ ਕੋਰੀਡੋਰ ਨਾਲ ਜੁੜਨ ਕਾਰਨ ਮਹੱਤਵਪੂਰਨ ਹੈ। ਸੜਕ ਦਾ ਕੰਮ ਉੱਨੀ ਪੁਆਇੰਟ ਅਠਸਠ ਕਰੋੜ ਦੀ ਲਾਗਤ ਨਾਲ ਹੋ ਰਿਹਾ ਹੈ, ਜਿੱਥੇ ਸੜਕ ਦੀ ਚੌੜਾਈ ਅਠਾਰਾਂ ਫੁੱਟ ਤੋਂ ਤੇਤੀ ਫੁੱਟ ਤੱਕ ਵਧਾਈ ਜਾ ਰਹੀ ਹੈ। ਇਸ ਪ੍ਰੋਜੈਕਟ ਦਾ ਉਦੇਸ਼ ਨਾ ਕੇਵਲ ਸਫ਼ਰ ਨੂੰ ਆਸਾਨ ਬਣਾਉਣਾ ਹੈ, ਬਲਕਿ ਸੜਕ ਦੀ ਮਜ਼ਬੂਤੀ 'ਚ ਵੀ ਸੁਧਾਰ ਕਰਨਾ ਹੈ। ਹਰਭਜਨ ਸਿੰਘ ETO ਨੇ ਇਸ ਮੌਕੇ ਤੇ ਕਿਹਾ, ਸੜਕਾਂ ਤੇ ਬਿਲਡਿੰਗਸ ਦੇ ਨਿਰਮਾਣ 'ਚ ਕੁਆਲਿਟੀ ਨਾਲ ਕਿਸੇ ਵੀ ਤਰੀਕੇ ਦਾ ਸਮਝੌਤਾ ਨਹੀਂ ਕੀਤਾ ਜਾਵੇਗਾ। ਗੱਡੀ ਰੋਕ ਕੇ ਕੀਤੇ ਗਏ ਇਸ ਇੰਸਪੈਕਸ਼ਨ 'ਚ ETO ਨੇ ਨਿਰਮਾਣ ਕੰਮ ਦੀ ਗਤੀ ਤੇ ਸਟੈਂਡਰਡ ਦੇ ਨਾਲ ਖਾਸ ਧਿਆਨ ਰੱਖਿਆ। ਉਹਨਾਂ ਨੇ ਇਸ ਬਾਰੇ 'ਚ ਵੀ ਕਿਹਾ ਕਿ ਸੜਕ ਦਾ ਕੰਮ ਜਲਦੀ ਪੂਰਾ ਹੋ ਜਾਣਾ ਚਾਹੀਦਾ ਹੈ, ਤਾਂ ਕਿ ਕਰਤਾਰਪੁਰ ਕੋਰੀਡੋਰ ਦੇ ਸਫ਼ਰ ਤੇ ਕੋਈ ਅਸਰ ਨਾ ਪਵੇ। ਇਸ ਇੰਸਪੈਕਸ਼ਨ ਤੋਂ ਬਾਅਦ ਲੋਕਾਂ ਨੇ ਪੰਜਾਬ ਦੇ ਇਨਫਰਾਸਟ੍ਰਕਚਰ ਤੇ ਡਿਵੈਲਪਮੈਂਟ ਨੂੰ ਲੈ ਕੇ ਆਪਣਾ ਭਰੋਸਾ ਵਿਅਕਤ ਕੀਤਾ ਹੈ।
ਅੱਜ ਅਸੀਂ ਜਿਹੜੀ ਇਹ ਅੰਮ੍ਰਿਤਸਰ ਸੋਹੀਆਂ ਤੇ ਫਤਿਹਗੜ੍ਹ ਚੂੜੀਆਂ ਰੋਡ, ਜਿਹਨੂੰ ਅ, ਪਿਛਲੇ ਦਿਨ ਪ੍ਰਵਾਨਗੀ ਦਿੱਤੀ ਸੀਗੀ, ਉਹਦੀ ਅ, ਕਿਵੇਂ ਦੀ ਇੱਥੇ ਸੜਕ ਬਣ ਰਹੀ ਆ, ਉਹ ਦੇਖਣ ਜਿਹੜੀ ਆ ਉਹ ਪਹੁੰਚੇ ਆ। ਇਹ ਸੜਕ ਜਿਹੜੀ ਆ, ਇਹ ਅਠਾਰਾਂ ਅ, ਫੁੱਟ ਜਿਹੜੀ ਆ ਉਹ ਚੌੜੀ ਹੁੰਦੀ ਸੀਗੀ ਪਹਿਲਾਂ, ਪਰ ਇਹਦੇ ਤੇ ਟ੍ਰੈਫਿਕ ਜਿਹੜੀ ਆ ਉਹ ਕਾਫੀ ਜ਼ਿਆਦਾ ਵੱਧ ਚੁੱਕੀ ਸੀਗੀ ਔਰ ਖਾਸ ਤੌਰ ਤੇ ਇਹ ਜਿਹੜੀ ਸੜਕ ਆ ਅ, ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਤੱਕ ਜਿਹੜੀ ਆ ਇਹ ਜੋੜਦੀ ਆ। ਅਸੀਂ ਸਾਢੇ ਤੇਈ ਕਰੋੜ ਰੁਪਇਆ ਇਹਦੇ ਵਾਸਤੇ ਮਨਜ਼ੂਰ ਕੀਤਾ ਸੀਗਾ। ਲਗਭਗ ਵੀਹ ਕਿਲੋਮੀਟਰ ਦੀ ਇਹ ਸੜਕ ਆ ਔਰ ਲਗਭਗ ਇਹਦਾ ਕੰਮ ਜਿਹੜਾ ਆ ਉਹ ਕੰਪਲੀਟ ਹੋ ਚੁੱਕਾ ਆ। ਥੋੜਾ ਜਿਹਾ ਚੰਕ ਜਿਹੜਾ ਅੱਗੇ ਆ, ਉਹਦੇ ਤੇ ਕੰਮ ਜਿਹੜਾ ਉਹ ਚੱਲ ਰਿਹਾ ਔਰ ਖਾਸ ਤੌਰ ਤੇ ਅੱਜ ਅਸੀਂ ਇਹਦੀ ਅ, ਜਿਹੜੀ ਆ ਉਹ ਅ, ਕਿੰਨੇ ਐਮਐਮ ਦੀ ਜਿਹੜੀ ਪੀਸੀ ਸੀਗੀ ਉਹ ਪਾਈ ਆ, ਪੰਜਾਹ ਐਮਐਮ ਦੀ ਅ, ਜਿਹੜੀ ਪੀਸੀ ਪਾ ਕੇ ਇਹਨੂੰ ਮਜ਼ਬੂਤੀ ਨਾਲ ਜਿਹੜਾ ਬਣਾਇਆ। ਔਰ ਮੈਂ ਇੱਕ ਗੱਲ ਜਿਹੜੀ ਇੱਥੇ ਦੇਖੀ ਆ ਜੀ, ਉਹ ਇਹ ਆ ਕਿ ਜਿਹੜੇ ਬਰਮ ਨੇ ਇੱਕ ਇੱਕ ਮੀਟਰ ਦੇ ਛੱਡੇ, ਉਹ ਬਰਮ ਨਹੀਂ ਹੈਗੇ ਇੱਥੇ ਨਾਲ, ਜਿਹੜੀ ਚੀਜ਼ ਦੇਖਣ ਦੇ ਵਿੱਚ ਆ ਰਹੀ ਆ। ਔਰ ਇਹਨੂੰ ਜਿੰਨਾ ਜਲਦੀ ਹੋ ਸਕਦਾ ਹੈ, ਕਿਉਂਕਿ ਸੜਕ ਬਣਾਉਣ ਦਾ ਕੋਈ ਫਾਇਦਾ ਨਹੀਂ ਓਨਾ ਚਿਰ ਤੱਕ ਜੇ ਲਾਗੇ ਬਰਮ ਨਹੀਂ ਹੈਗੇ, ਨਹੀਂ ਤੇ ਇਹ ਸੜਕ ਜਿਹੜੀ ਆ ਫੇਰ ਟੁੱਟ ਜੂਗੀ। ਸੋ ਦੋਨਾਂ ਪਾਸੇ ਤੇ ਇੱਕ ਇੱਕ ਮੀਟਰ ਦਾ ਬਰਮ ਜਿਹੜਾ ਨਾ, ਉਹਨੂੰ ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਉਹਨੂੰ ਵੀ ਨਾਲ ਜਿਹੜਾ ਆ ਉਹ ਪੂਰਾ ਕਰੋ। ਔਰ ਬਾਕੀ ਅ, ਮਜ਼ਬੂਤੀ ਜਿਹੜੀ ਆ ਉਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ। ਜਿਸ ਤਰ੍ਹਾਂ ਵੀ ਜਿਸ ਤਰ੍ਹਾਂ ਸਾਢੇ ਤੇਈ ਕਰੋੜ ਰੁਪਏ ਇਹਦੇ ਵਾਸਤੇ ਮਨਜ਼ੂਰ ਆ, ਕਿੰਨਾ ਪੈਸਾ ਹੁਣ ਤੱਕ ਖਰਚ ਹੋ ਚੁੱਕਾ?
ਬਾਰਾਂ ਕਰੋੜ ਰੁਪਏ ਲੱਗਾ। ਬਾਰਾਂ ਕਰੋੜ ਰੁਪਏ ਅਜੇ ਤੱਕ ਲੱਗਿਆ। ਤੁਸੀਂ ਇਹਨੂੰ ਆ ਜਿਹੜੀ ਪੀਸੀ ਕਦੋਂ ਤੱਕ ਕੰਪਲੀਟ ਕਰ ਦੋਗੇ? ਦਸ ਦਿਨ ਦੇ ਵਿੱਚ, ਤੀਹ ਤੀਹ ਤੱਕ ਕਰ ਦੋਗੇ? ਤੀਹ ਤੱਕ ਇਹਦੀ ਪੀਸੀ ਜਿਹੜੀ ਇਹਨੂੰ ਕੰਪਲੀਟ ਕਰੋ ਔਰ ਬਰਮ ਜਿਹੜੇ ਆ ਇਹ ਜ਼ਰੂਰ ਅ, ਜਿਹੜੇ ਆ ਆਲੇ ਦੁਆਲੇ ਬਣਾਓ। ਔਰ ਖਾਸ ਤੌਰ ਤੇ ਇਹ ਜਿਹੜੇ ਰਾਹਗੀਰ ਨੇ, ਅ, ਜਿਹੜੀ ਜਿੰਨੀ ਵੀ ਟ੍ਰੈਫਿਕ ਇਹਦੇ ਥਾਂ ਲੰਘਦੀ ਆ, ਤੁਸੀਂ ਇਹਨੂੰ ਅਠਾਰਾਂ ਤੋਂ ਤੇਤੀ ਫੁੱਟ, ਅਠਾਰਾਂ ਤੋਂ ਤੇਤੀ ਫੁੱਟ ਲਗਭਗ ਡਬਲ ਹੋ ਗਈ, ਡਬਲ ਇਹਨੂੰ ਅ, ਕੀਤਾ। ਔਰ ਇਹਦੇ ਨਾਲ ਅ, ਜਿਹੜਾ ਇੱਧਰੋਂ ਅੰਮ੍ਰਿਤਸਰ, ਅ, ਸੋਹੀਆਂ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ ਐਂਡ ਕਰਤਾਰਪੁਰ ਸਾਹਿਬ ਕੋਰੀਡੋਰ ਤੱਕ ਜਿਹੜੀ ਆ ਉਹਦੇ ਕਾਫੀ ਜਿਹੜਾ ਆ ਉਹਦੇ ਚ ਲੋਕਾਂ ਨੂੰ ਫਾਇਦਾ ਹੋਊਗਾ। ਸੋ ਇਹਨੂੰ ਅ, ਜਿਹੜੀ ਆ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਜਿਹੜੀ ਆ ਉਹ ਨਹੀਂ ਰਹਿਣੀ ਚਾਹੀਦੀ ਔਰ ਬਰਮ ਜਿਹੜੇ ਆ ਜ਼ਰੂਰ ਕੰਪਲੀਟ ਕਰੋ।